ਤੋਂ ਸ੍ਰੀਮ ਕੋਸ਼ਲਾ ਬਲਕ ਪ੍ਰਧਾਨ ਵਾਸੀ ਕੁਮਾਰਾ ਤੇ ਇਹਨਾਂ ਅਲਗੋਕੀ ਸਰਕਾਰ ਦੇ ਸਾਡੇ ਕਰਮਜੀਤ ਸਿੰਘ ਜੀ ਤੁੰਗੋ ਸਿੰਘ ਜੀ ਤੇ ਜਿਹੜੇ ਵੱਡਾ ਪ੍ਰਧਾਨ ਲੋਰੀਆ ਸਾਹਿਬ ਜੀ ਔਰ ਸਪਤਰ ਜੋ ਕਰਾਂਗੇ ਪਰ ਜੋ ਸਾਰੇ ਮੰਡਾਲ ਸਰਜਾ ਵਾਲੀ ਕੋਲੀ ਵਾਲਮੀਕੀ ਵਾਲਾਂ ਦਾ ਸੀ ਅੱਜ ਐਸਪੀ ਸਾਹਿਬ ਨੂੰ ਮਨ ਬੱਤਲ ਦੇਣ ਆਏ ਆ ਇਸ ਦੇ ਵਿੱਚ ਸਾਡੀ ਮੰਗ ਹੈ ਕਿ ਮੰਨਰੇ ਦੀ ਅੰਦਰ ਜਿਹੜੇ ਬਹੁਤ ਪੀਜੀਪੀਡੀ ਚੱਲ ਪਈ ਆ 53 ਸਾਲ ਤੋਂ ਇਸ ਮਹੱਲੇ ਦੇ ਵਿੱਚ ਰਹਿ ਰਹੇ ਆਂ ਔਰ ਪੱਕੇ ਮਕਾਨ ਔਰ ਪਾਣੀ ਬਿਜਲੀ ਵਰਤ ਮਿਲਿਆ ਆ ਕਾਰਪੋਰੇਸ਼ਨ ਵੱਲੋਂ 24 ਸੌਤਾਲ ਦੀ ਸਾਰੀਆਂ ਮਹੀਆ ਕਰਾਈਆਂ ਗਈਆਂ ਨੇ ਔਰ ਅਸੀਂ ਇਹ ਦੱਸਦੇ ਦਸਨਾ ਚਾਹਦੇ ਆਂ ਕਿ ਜੋ ਲੋਕ ਸ਼ਰਾਬ ਦੇ ਲੋਕ ਜਿਹੜੇ ਕਿ ਆਪਣੀ ਸਿਹਤ ਨੂੰ ਖਰਾਬਾ ਚੋਦੇ ਆ ਔਰ ਕੁਝ ਲੋਕ ਜਿਹੜੇ ਸਵੇ ਮਹੱਲੇ ਦੇ ਅੰਦਰ ਨਸ਼ਾ ਕਰਦੇ ਸੀ ਜਾਂ ਕੁਝ ਵੀ ਕਰਦੇ ਸੀ ਉਹਨਾਂ ਤੇ ਪੁਲਿਸ ਨੇ ਕਾਰਵਾਈ ਕਰ ਲਈ ਆ ਔਰ ਅਸੀਂ ਜਿਹੜੇ ਗਰੀਬ ਲੋਕ ਆ ਮਹੱਲੇ ਦੇ ਜਿਹੜੇ ਕਿ ਸਾਦੀ ਵੇਚ ਕੇ ਔਰ ਕੱਪੜੇ ਦਾ ਫੇਰੀ ਦਾ ਕੰਮ ਕਰਕੇ ਆਪਣਾ ਰੋਜ਼ੀ-ਰੋਟੀ ਪਾਲਦੇ ਆਂ ਪਰਿਵਾਰ ਪਾਲਦੇ ਆਂ ਔਰ ਅਸੀਂ ਇਹ ਦੱਸਣਾ ਚਾਹੁੰਦੇ ਆਂ ਵੀ ਸਾਡਾ ਉਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ ਆ ਪੁਲਿਸ ਕਾਰਵਾਈ ਕਰ ਰਹੀ ਆ ਔਰ ਅੱਗੇ ਤੋਂ ਕੋਈ ਕਾਰਵਾਈ ਕਰੇ ਅਸੀਂ ਪਹਿਲਾਂ ਵੀ 12/7/2024 ਨੂੰ ਮਾਨਜੋਗ ਐਸਐਸਪੀ ਸਾਹਿਬ ਮਾਨਜੋਗ ਡੀਜੀਪੀ ਸਾਹਿਬ ਨੂੰ ਪੱਤਰ ਲਿਖ ਚੁੱਕੇ ਆਂ ਔਰ ਅਸੀਂ ਉਦੋਂ ਤੇ ਵੀ ਕੀ ਕਾਰਵਾਈ ਕਰਾਉਣੇ ਚਾਹੁੰਦੇ ਆਂ ਔਰ ਅਸੀਂ ਇਹ ਦੱਸਣਾ ਚਾਹੁੰਦੇ ਵੀ ਜਿਹੜੇ ਲੋਕ ਰਾਜਨੀਤੀ ਕਰਨਾ ਚਾਹੁੰਦੇ ਆ ਬਿਲਕੁਲ ਵੀ ਉਹਨਾਂ ਦੀ ਰਾਜਨੀਤੀ ਨਹੀਂ ਚੰਗਣ ਦੇਵਾਂਗੇ ਮਾਨਜੋਗ ਸਰਪ੍ਰ ਮੈਂ ਕਿਸੇ ਵੀ ਕਿਰਾਏਦਾਰ ਨੂੰ ਰਖਾਉਣਾ ਸੌਖਾ ਨਹੀਂ ਆ ਇਹ ਤਾਂ 50 ਸਾਲ ਤੋਂ ਪੱਕੇ ਪਸੰਦੇ ਆ ਔਰ ਮਾਂ ਜੋ ਚਲਦੀ ਸਨ ਕੰਮੀ ਦੀ ਸਰਕਾਰ ਨੇ ਐਲਾਨ ਕੀਤਾ ਸੀ ਤਸਗਾ ਕਿ ਜਿਹੜੇ ਜਿਹੜੇ ਲੋਕ ਸ਼ਹਿਰੀਆਂ ਦੇ ਵਿੱਚ ਰਹਿ ਰਹੇ ਆ ਇਹਨਾਂ ਦਾ ਰਹਿਣ ਬਸੇਬੇ ਦੇ ਅਧਿਨ ਇਹਦੀ ਐਡਜਸਟੀਆਂ ਕੀਤੀਆਂ ਜਾਣ ਪਰ ਤਰਾਸ ਦੀ ਇਹ ਆ ਕਿ ਆਮ ਸਰਕਾਰ ਨੇ ਅੱਜ ਤੱਕ ਉਹ ਫਾਈਲ ਦਵਾਈ ਹੋਈ ਆ ਅਸੀਂ ਇਹ ਵੀ ਮੰਗ ਕਰਦੇ ਆ ਕਿ ਉਹ ਸਫਾਈ ਨੂੰ ਓਪਨ ਕਰਕੇ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ ਜਿਹੜਾ ਰਹਿਣ ਬਸੇਰਾ ਦੀਨ ਸਾਰਿਆਂ ਦੇ ਪਿੱਛੇ ਕੀਤੀਆਂ ਜਾਂ ਜਿਹੜਾ ਤੁਸੀਂ ਦੱਸਦੇ ਮੈਂ ਸ਼ਰਾਰਤੀ ਅੰਸਰ ਕੋਹਣਾ ਸ਼ਰਾਰਤੀ ਅੰਸਰ ਹੀ ਗਲ ਕਹਦੇ ਅਸੀਂ ਕਿਸੇ ਦਾ ਨਾਮ ਨਹੀਂ ਲੈਂਦੇ ਅਸੀਂ ਕਹਿੰਨੇ ਪ੍ਰਸ਼ਾਸਨ ਨੂੰ ਪਤਾ ਪ੍ਰਸ਼ਾਸਨ ਨੇ ਪੁੱਛ ਪਰਚੇ ਵੀ ਕੀਤੇ ਹੋਏ ਆ ਅਦਰਵਾਈਜ਼ ਨਹੀਂ ਸੁਧਰ ਤੁਮ ਦੇ ਹੋਰ ਕਾਰਵਾਈ ਕਰ ਦਿਓ ਜਿਹੜੇ ਗਰੀਬ ਪਰਿਵਾਰ ਆ ਅਸੀਂ ਗਰੀਬ ਪਰਿਵਾਰ ਆ ਆਪਣਾ ਰੋਟੀ ਦੀ ਕਪੜਾ ਵੇਚ ਕੇ ਛੱਤ ਵੇਚ ਕੇ ਆਪਣਾ ਗੁਜ਼ਾਰਾ ਕਰ ਰਹੇ ਆ ਉਹਨਾਂ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ ਔਰ ਗਿੱਦੜ ਭਾਪਦੀਆਂ ਨਾ ਦਿੱਤੀਆਂ ਜਾਣ ਵੀ ਇਹ ਕੁੱਲ ਲੁੱਟਾ ਦੇਾਂਗੇ ਕੁੱਲ ਨੂੰ ਚੱਕ ਦੇਾਂਗੇ ਜਿੱਤਾ ਦਾ ਕੋਈ ਵੀ ਜਿਹੜੀ ਗਿੱਦੜ ਭਾਪਦੀ ਨਾ ਸਬਰਦਾਰ ਕਰਾਂਗੇ ਨਾ ਹੀ ਕਰਨ ਦੇਵਾਂਗੇ ਐਸਪੀ ਸਾਹਿਬ ਕੋ ਆਏ ਆ ਕੀ ਮੰਗ ਲੈ ਕੇ ਆਏ ਹੋ ਐਸਪੀ ਸਾਹਿਬ ਕੋ ਮੰਨ ਕਰਨਾ ਹੈ ਜੀ ਜਿਹੜਾ ਅਸੀਂ ਪਹਿਲਾ ਲੈਟਰ ਦਿੱਤਾ ਸੀ 12/7/2024 ਨੂੰ ਉਹਤੇ ਕਾਰਵਾਈ ਹੋਣੀ ਚਾਹੀਦੀ ਆ ਔਰ ਦੁਬਾਰਾ ਮੰਗ ਕਰਦੇ ਆ ਕਿ ਅਸੀਂ ਅਸੀਂ ਜਿਹੜੇ ਵੀ ਨਸ਼ਾ ਕਰਦੇ ਆ ਜਾਂ ਕੋਈ ਵੀ ਆ ਕ੍ਰਿਮੀਨਲ ਹੈਗੇ ਆ ਉਹਨਾਂ ਤੇ ਕਾਰਵਾਈ ਕਰੋ ਸਾਨੂੰ ਕੋਈ ਇਤਰਾਜ਼ ਨਹੀਂਗਾ ਔਰ ਉਹਨਾਂ ਨੂੰ ਸੁਧਾਰੋ ਅਸੀਂ ਇਹ ਮੰਗ ਕਰਤਾ ਆ